ਤੇ ਹਾਂਜੀ ਬਾਬੇ ਸਾਰੇ ਕਿਵੇਂ ਹੋ? ਮੈਂ ਤੁਹਾਡਾ Sukhveer Khipal। ਇੱਕ ਮੰਨ ਲਓ ਇੱਕ ਮਿਨੀ ਬਲੌਗ ਬਣਾਉਣ ਵਾਸਤੇ ਸਿਸਟਮ ਕੀਤਾ ਸੀਗਾ, ਕਿਉਂਕਿ ਮੰਨ ਲਓ ਯਾਰ ਆਪਣਾ ਤੁਹਾਨੂੰ ਪਤਾ Pakistan ਤੇ ਇੰਡੀਆ ਦਾ ਮੰਨ ਲਓ ਆਪਸ 'ਚ ਜੰਗ ਚੱਲ ਰਹੀ ਹੈ। ਜਿਹੜਾ ਮੇਰਾ ਵੀਰ ਭਰਾ ਬਾਹਰ ਆਉਂਦਾ ਜਾਂਦਾ Amritsar ਦੇ ਲਾਗੇ ਤਾਗੇ, ਤੇ ਮੇਰੀ ਰਾਏ ਤਾਂ ਮੇਰਾ ਭਰਾ ਆਹੀ ਹੈ ਵੀ ਤੁਸੀਂ ਲਾਗਾ ਤਾਗਾ ਘਟਾ ਦਿਓ, ਕਿਉਂਕਿ ਮੰਨ ਲਓ ਜਿੱਥੇ ਹੈਗੇ ਕਰਦੇ ਉੱਥੇ ਟਿਕੇ ਰਹੋ। ਅਸੀਂ ਨਿਕਲੇ ਸੀਗੇ ਬਠਿੰਡੇ ਤੋਂ Amritsar ਵੱਲ ਨੂੰ ਤੇ ਜਲੰਧਰ ਆ ਕੇ ਟ੍ਰੇਨ ਖੜ੍ਹ ਗਈ ਉੱਥੇ। ਇੱਦੋਂ ਅੱਗੇ ਟ੍ਰੇਨਾਂ ਜਾਣ ਨਹੀਂ ਦਿੰਦੇ ਹੈਗੇ। ਰਾਤ ਦੇ ਇੱਕ ਵੱਜ ਕੇ ਦਸ ਮਿੰਟ ਹੋ ਗਏ ਤੇ ਤੁਹਾਨੂੰ ਮੈਂ ਦਿਖਾ ਦੇਣਾ, ਬਾਕੀ ਵਿਊ ਵੀ ਤੁਹਾਨੂੰ ਸਾਰਾ ਮੈਂ ਵੀ ਕਿੱਦਾਂ ਦੇ ਲੋਕ ਸਾਰੇ ਆਏ ਪਏ ਨੇ, ਵੀ ਤੁਸੀਂ ਨਾ ਇਹ ਗਲਤੀ ਕਰ ਲਿਓ ਸਾਡੇ ਤੋਂ ਹੋ ਗਈ, ਕਿਉਂਕਿ ਮੌਕੇ 'ਤੇ ਉਰੋਂ ਜਲੰਧਰ ਤੋਂ ਦਸ ਕਿਲੋਮੀਟਰ ਅੱਗੇ ਹੈ ਨਾ, ਜਲੰਧਰ ਦਸ ਕਿਲੋਮੀਟਰ, ਦਸ ਨਹੀਂ ਗਾ, ਦਸ ਤੋਂ ਵੀਹ ਕਿਲੋਮੀਟਰ ਅੱਗੇ, ਵੀਹ ਕੁ ਕਿਲੋਮੀਟਰ ਅੱਗੇ ਬੰਬ ਫਟਿਆ, Pakistan ਵੱਲੋਂ ਅਟੈਕ ਹੋਇਆ ਹੈਗਾ।
ਹੂੰ ਹੂੰ ਅਲਰਟ ਕਰਤਾ ਇਹਨਾਂ ਨੇ ਵੀ ਜਾਣਾ ਨਹੀਂ।
ਤੇ ਆ ਲਾਈਟ ਵੀ ਮੰਨ ਲਓ ਹੁਣ ਆਈ ਹੈਗੀ, ਆ ਲਾਈਟਾਂ ਸਾਡੇ ਨੇ ਦੋ ਘੰਟੇ ਲਾਈਟਾਂ ਬੰਦ ਸੀ ਜਮਾਂ। ਜਿਹੜੇ ਲਾਗੇ ਤਾਗੇ ਮੇਰਾ ਭਰਾ ਵੀਰ ਮਾੜਾ ਦੇਖੋ, ਬਚੋ ਸਿਸਟਮ ਤੋਂ ਯਾਰ, ਕਿਉਂਕਿ ਕੋਈ ਫਾਇਦਾ ਨਹੀਂ ਗਾ, ਨੁਕਸਾਨ ਕਰਾ ਕੇ ਬਹਿ ਜਾਓਗੇ ਹੈ ਨਾ, ਨੁਕਸਾਨ ਕਰਾ ਲਓਗੇ ਜੇ ਮੰਨ ਲਓ ਕਿ ਪਰਿਵਾਰ ਨਾਲ ਤਾਂ ਫਸ ਜਾਓਗੇ, ਤੰਗ ਹੋਵੋਗੇ। ਇੱਕ ਵਾਰ ਸਹਿਜ ਮਤੇ ਨਾਲ ਕਿਤੇ ਵੀ ਨਿਕਲਣਾ ਮਾੜਾ ਘਟਾ ਦਿਓ। ਤੇ ਬਾਕੀ ਤੁਹਾਨੂੰ ਮੈਂ ਦਿਖਾਉਣਾ, ਆ ਜਾਓ।
ਉਹ ਦਿਖਾਉਣਾ ਸੀ ਆਪਾਂ ਥਾਣਾ ਜਲੰਧਰ, ਹਨਾ।
ਤੁਹਾਨੂੰ ਬਾਕੀ ਅੰਦਰ ਜਾ ਕੇ ਦਿਖਾਉਣੇ ਹੈਗੇ, ਅੰਦਰ ਜਾ ਕੇ ਦਿਖਾਉਣੇ ਹੈਗੇ ਕਿ ਚੰਗੇ ਜਿਹੇ ਨਹੀਂ ਲੱਗਦੇ। ਬਾਕੀ ਤੁਹਾਨੂੰ ਅੰਦਰ ਜਾ ਕੇ ਦਿਖਾਉਣੇ ਆ ਵੀ ਮੰਨ ਲਓ ਬੰਦੇ ਕਿਵੇਂ ਪਏ ਨੇ। ਇੱਕ ਸਾਰੀ ਟ੍ਰੇਨ ਦੇ ਪੈਸੇਂਜਰ ਸਾਰੇ ਲਾਤੇ ਉਰੇ ਅੱਧੇ, ਆਹ ਦੇਖੋ ਸਾਰੇ ਬਾਹਰ ਪਏ ਨੇਗੇ। ਤੇ ਮੇਰਾ ਭਰਾ ਮਾੜਾ ਦੇਖ ਕੇ ਨਿਕਲੋ ਬਾਹਰ, ਕਿਉਂਕਿ ਮੰਨ ਲਓ ਅੱਗੇ ਟ੍ਰੇਨਾਂ ਜਾਣ ਨਹੀਂ ਦਿੰਦੇ ਹੈਗੇ ਨਾ, ਤਾਂ ਫਿਰ ਵੀ ਧਿਆਨ ਰੱਖੋ। ਸਾਰੇ ਇੱਦਾਂ ਪਏ ਨੇ ਸਟੇਸ਼ਨਾਂ 'ਤੇ, ਤੇ ਮਾੜਾ ਜਿਹਾ ਬਚ ਕੇ ਯਾਰ ਸਿਸਟਮ ਤੋਂ, ਐ ਨੁਕਸਾਨ ਕੋਈ ਖਾ ਜਾਓ ਹੈ ਨਾ।
ਆਪਾਂ ਡੇਰੇ
ਤੇ ਬਾਕੀ ਹੁਣੀ ਦੇਖੀ ਜਾਂਦੇ ਸੀ ਰੀਲਾਂ, ਮੰਨ ਲਓ ਇੰਸਟਾਗ੍ਰਾਮ ਸਕਰੋਲ ਕਰਦੇ ਕਰਦੇ ਪਤਾ ਲੱਗਿਆ ਹੈਗਾ ਵੀ ਕਈ ਥਾਵਾਂ 'ਤੇ ਅਟੈਕ ਹੋਏ ਨੇਗੇ, ਕਿ ਇੱਕ ਥਾਂ 'ਤੇ ਨਹੀਂ ਹੋਇਆ ਹੈਗਾ। ਜੰਮੂ ਲਾਗੇ ਤਾਂ ਮੰਨ ਲਓ ਹੁੰਦੀ ਰਹਿੰਦੇ ਤੁਹਾਨੂੰ ਪਤਾ ਅਟੈਕ, ਤੇ ਜੰਮੂ ਲਵੇ ਅਟੈਕ ਹੋਇਆ ਹੈਗਾ, ਆਪਣਾ ਪਠਾਨਕੋਟ ਹੋਇਆ ਹੈਗਾ, ਦਸੂਹੇ ਵੱਲ ਹੋਇਆ ਹੈਗਾ, ਬਠਿੰਡੇ ਵੀ ਮੰਨ ਲਓ ਇੱਕ ਮਿਸਾਈਲ ਡਿੱਗ ਗਈ, ਉੱਥੇ ਵੀ ਹੋਇਆ ਹੈਗਾ। ਫਿਰ ਵੀ ਧਿਆਨ ਰੱਖੋ ਆਪਦਾ ਸਿਸਟਮ ਜਿਹੜਾ ਵੀ ਹੈਗਾ ਯਾਰ। ਬਾਕੀ ਤੁਹਾਨੂੰ ਮੈਂ ਸਟੇਸ਼ਨ 'ਤੇ ਜਮਾਂ ਉੱਪਰ ਜਾ ਕੇ ਦਿਖਾਉਣਾ ਹੈਗਾ ਵੀ ਕਿੰਨੇ ਯਾਤਰੀ ਫਸੇ ਪਏ ਨੇ ਇਸ ਵੇਲੇ ਜਿਹੜੇ ਪਰਿਵਾਰਾਂ ਨਾਲ ਆਏ ਨੇਗੇ। ਆਪਾਂ ਚੜ੍ਹ ਗਏ ਉੱਪਰ ਨੂੰ।
ਔਖਾ ਬਹੁਤ ਆ ਬਾਈ ਯਾਤਰੀਆਂ ਦਾ।
ਯਾਤਰੀਆਂ ਦਾ ਔਖਾ ਕਿਹਾ, ਬੜਾ ਕਿਹਾ।
ਹੂੰ, ਬਹੁਤ ਤੰਗ ਨੇ, ਬਹੁਤ ਪਰੇਸ਼ਾਨ ਨੇ ਵਿਚਾਰੇ। ਬੰਬ ਕਿੱਥੇ ਡਿੱਗ ਗਿਆ, ਪਰੇਸ਼ਾਨ ਕਿੱਥੇ ਹੋ ਗਏ।
ਓਏ ਉਹੀ ਗੱਲ ਆ, ਇਹ ਸਰਕਾਰਾਂ ਦੀ ਰਾਜਨੀਤੀਆਂ 'ਚ ਆਮ ਬੰਦੇ ਫਸਦੇ ਨੇਗੇ। ਸਾਰੀਆਂ ਟ੍ਰੇਨਾਂ ਮੰਨ ਲਓ ਜਿਹੜੀਆਂ ਵੀ ਜਾਂਦੀਆਂ ਸੀ Amritsar ਵੱਲ ਨੂੰ, ਸਾਰੀਆਂ ਰੋਕਤੀਆਂ, ਏ ਟੂ ਜ਼ੈਡ ਟ੍ਰੇਨਾਂ। ਇਹ ਤੋਂ ਅੱਗੇ ਕੋਈ ਵੀ ਟ੍ਰੇਨ ਨਹੀਂ ਜਾ ਰਹੀ ਗੀ। ਤੁਹਾਨੂੰ ਯਾਤਰੀ ਦਿਖਾ ਦੇਣਾ ਵੀ ਕਿੰਨੇ ਫਸੇ ਹੋਏ ਨੇ।
ਇੱਧਰ ਵੀ ਬੈਠੇ ਹੋਏ ਨੇ ਯਾਤਰੀ।
ਬਾਕੀ ਤੁਹਾਨੂੰ ਮੈਂ ਬਾਹਰ ਦਾ ਏਰੀਆ ਨਹੀਂ ਦਿਖਾਇਆ ਹੈਗਾ, ਜਿੱਥੇ ਮੰਨ ਲਓ ਆਪਣੇ ਸਟੇਸ਼ਨ ਦੇ ਬਾਹਰ ਪਏ ਨੇਗੇ ਲੋਕ। ਘੱਟੋ ਘੱਟ ਬਾਹਲਾ ਨਹੀਂ ਕਹਿਣਾ, ਸੌ ਤੋਂ ਉੱਤੇ ਦੀ ਗਿਣਤੀ ਜਿਹੜੇ ਸਟੇਸ਼ਨ, ਤੁਹਾਨੂੰ ਪਤਾ ਰੇਲਾਂ ਰੇਲ ਗੱਡੀਆਂ ਦਾ ਸਫ਼ਰ ਕਰਨ ਵਾਲੇ ਬਹੁਤ ਜ਼ਿਆਦਾ ਨੇਗੇ। ਸੌ ਤੋਂ ਵੱਧ ਬੰਦੇ ਸਟੇਸ਼ਨ ਤੋਂ ਬਾਹਰ ਪਏ ਨੇ, ਕਿਉਂਕਿ ਅੰਦਰ ਥਾਂ ਨਹੀਂ ਸੀ। ਜੇ ਥਾਂ ਹੈਗੀ ਸੀਗੀ ਤਾਂ ਉਹੀ ਗੱਲ ਹੈ, ਕੋਈ ਕਿੱਥੋਂ ਦਾ ਕੋਈ ਕਿੱਥੋਂ ਦਾ ਆਲਾ ਸਮਝਦਾ ਗੱਲ ਵੀ ਯਾਰ ਕੋਲ ਪਾ ਕੇ ਰਾਜੀ ਨਹੀਂ ਹੁੰਦਾ ਹੈਗਾ, ਕਿਉਂਕਿ ਮੰਨ ਲਓ ਕੋਈ ਬਿਹਾਰ ਦਾ, ਕੋਈ ਯੂਪੀ ਦਾ ਨਾ, ਮੰਨ ਲਓ ਹੈ ਤਾਂ ਇਨਸਾਨ ਹੀ ਨੇ ਯਾਰ। ਅਤੇ ਆਪਣੇ ਫਿਰ ਵੀ ਵਿਤਕਰਾ ਹੁੰਦਾ ਗਾ ਬਾਹਰ ਤੋਂ ਬਾਹਰ ਬਾਹਰ ਜਾ ਕੇ, ਜਿਵੇਂ ਆਪਣੇ ਦਿੱਲੀ ਹਾਲ ਦੇਖਦੇ ਹਾਂ ਆਪਾਂ, ਬਾਹਰ ਪਏ ਹੁੰਦੇ ਨੇ ਕਿੰਨੇ ਕਿੰਨੇ, ਮੈਂ ਕਹਿੰਦਾ ਲਾਈਨ ਵਾਈਜ਼ ਐਂ ਪਏ ਨੇਗੇ। ਬੁਰਾ ਹਾਲ ਹੈਗਾ ਯਾਰ। ਆਹ ਦੇਖ ਕੇ ਰਹੋ ਸਿਸਟਮ ਇਹਦਾ, ਬਚਾ ਕੇ ਰੱਖੋ ਮੇਰਾ ਭਰਾ। ਫੈਮਿਲੀ ਨਾਲ ਕਿਸੇ ਬਾਹਰ ਜਾਂਦੇ ਤਾਂ ਕੈਂਸਲ ਕਰ ਦਿਓ, ਜਾਣ ਦੀ ਲੋੜ ਨਹੀਂ ਗੀ, ਐਵੇਂ ਨੁਕਸਾਨ ਖਾ ਜਾਓਗੇ, ਕੋਈ ਫਾਇਦਾ ਨਹੀਂ ਗਾ। ਬਾਕੀ ਤੁਸੀਂ ਰੀਲਾਂ ਦੇਖ ਹੀ ਰਹੇ ਹੋਗੇ ਇੰਸਟਾਗ੍ਰਾਮ 'ਤੇ ਵੀ ਕੀ ਕੀ ਚੱਲ ਰਿਹਾ, ਕੀ ਕੀ ਨਹੀਂ ਚੱਲ ਰਿਹਾ ਹੈਗਾ। ਅਤੇ ਬਾਕੀ ਰਹੀ ਗੱਲ, ਉਹੀ ਗੱਲ ਆ ਯਾਰ ਵੀ ਸਰਕਾਰਾਂ ਦੇ ਚੱਕਰਾਂ 'ਚ ਭੁਗਤਣਾ ਆਮ ਬੰਦਿਆਂ ਨੂੰ ਪੈ ਰਿਹਾ ਹੈਗਾ। ਬੇਸ਼ੱਕ ਕਿੱਥੋਂ ਗੱਲ ਸਟਾਰਟ ਹੋਈ ਹੈ ਅਤੇ ਕਿੱਥੇ ਗੱਲ ਖਤਮ ਹੋਊਗੀ। ਜਿਹੜਾ ਪਹਿਲਗਾਮ 'ਚ ਅਟੈਕ ਹੋਇਆ ਹੈਗਾ, ਹੋਇਆ ਮਾੜਾ ਯਾਰ, ਫਿਰ ਉਹ ਤੋਂ ਬਾਅਦ ਜਿਹੜਾ ਸਿਸਟਮ ਹੌਲੀ ਹੌਲੀ ਕਰਕੇ ਵੱਧਦਾ ਜਾ ਰਿਹਾ ਹੈਗਾ। ਨਾ ਤਾਂ ਫਾਇਦਾ ਆਪਣਾ ਹੋਣਾ ਇਹ 'ਚ ਅਤੇ ਨਾ ਹੋਣਾ Pakistan ਦਾ। ਉਹੀ ਗੱਲ ਹੈ, ਆਮ ਜਨਤਾ ਰਗੜੀ ਜਾਊ, ਜਿਹੜੇ ਏਸੀਆਂ 'ਚ ਬੈਠੇ ਨੇਗੇ ਉਹ ਲੱਤ ਧਰ ਕੇ ਬੈਠੇ ਰਹਿਣਗੇ। ਠੀਕ ਹੈ, ਏਸੀਆਂ 'ਚ ਬਹਿ ਕੇ ਰਾਜਨੀਤੀਆਂ ਰਚੀਆਂ ਜਾ ਰਹੀਆਂ ਨੇਗੀਆਂ ਅਤੇ ਇਹਦਾ ਭੁਗਤਾਨ ਆਮ ਜਨਤਾ ਨੂੰ ਭੁਗਤਣਾ ਪੈ ਰਿਹਾ ਹੈਗਾ। ਉਹੀ ਗੱਲ ਆ ਯਾਰ, ਮੰਨ ਲਓ ਹੁਣ ਉਹ ਵੀ ਲਹਿੰਦਾ ਪੰਜਾਬ ਆਪਣਾ ਹੀ ਹੈਗਾ ਹੈ ਨਾ, ਉੱਥੇ ਵੀ ਬੰਦੇ ਆਪਦੇ ਹੀ ਵੱਸਦੇ ਨੇਗੇ, ਪਰ ਜਿਨ੍ਹਾਂ ਨੇ ਇਹ ਹਰਕਤ ਕੀਤੀ ਹੈ ਉਹਨਾਂ ਦਾ ਹਾਲੇ ਤੱਕ ਨਹੀਂ ਪਤਾ ਹੈਗਾ ਕੌਣ ਸੀ, ਕੀ ਗੱਲਬਾਤ ਸੀਗੀ। ਕੀਤਾ ਕਿਸੇ ਨੇ ਅਤੇ ਭੁਗਤਣਾ ਹੁਣ ਕਿਸੇ ਹੋਰ ਨੂੰ ਪੈ ਰਿਹਾ ਹੈ ਨਾ, ਸਾਰੀ ਆਮ ਜਨਤਾ ਨੂੰ ਭੁਗਤਣਾ ਪੈ ਰਿਹਾ ਹੈਗਾ। ਯਾਰ ਫੈਮਲੀਆਂ ਸਮੇਤ ਐਂ ਲੋਕ ਦੇਖੀ ਕਿਵੇਂ ਪਏ ਨੇਗੇ।
ਔਖਾ ਯਾਰ।
ਬਹੁਤ ਜ਼ਿਆਦਾ ਔਖਾ ਮੇਰਾ ਭਰਾ, ਬਹੁਤ ਜ਼ਿਆਦਾ। ਉਹੀ ਗੱਲ ਆ, ਮੈਂ ਵੀ ਉੱਪਰ ਪੌੜੀਆਂ 'ਤੇ ਆ ਕੇ ਚੜ੍ਹ ਕੇ ਬਣਾਉਣ ਲੱਗਾ ਵੀਡੀਓ, ਚੰਗਾ ਨਹੀਂ ਲੱਗਦਾ ਯਾਰ। ਪਹਿਲੇ ਲੋਕ ਦੁੱਖ ਦੀ ਘੜੀ 'ਚ ਨੇਗੇ ਅਤੇ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹ ਹੈਗਾ ਯਾਰ, ਮੰਨ ਲਓ ਜੇ ਕੋਈ ਨਿਕਲਦਾ ਗਾ ਤਾਂ ਵੀਡੀਓ ਦੇਖ ਕੇ ਆਪਣੀ ਬੰਦਾ ਆਪਦਾ ਰਹਿ ਜੂਗਾ ਟਿਕ ਕੇ, ਅੱਗੇ ਮੰਨ ਲਓ ਨੁਕਸਾਨ ਨਹੀਂ ਖਾਊਗਾ।
ਨਿੱਕੇ ਨਿੱਕੇ ਬੱਚੇ ਨੇ ਵਿਚਾਰੇ।
ਜਾਂ ਮੰਨ ਲਓ ਆਹ ਜਿਹੜੀ ਆ ਦੁੱਖ ਅਸੀਂ ਖੱਟੀ ਜਾਂਦੇ ਹਾਂ ਉਰੇ ਸਟੇਸ਼ਨਾਂ 'ਤੇ ਪੈ ਕੇ, ਲਾਈਟ ਤਾਂ ਮੰਨ ਲਓ ਹੁਣ ਆਈ ਆ, ਦੋ ਘੰਟੇ ਪਹਿਲਾਂ ਲਾਈਟ ਬੰਦ ਸੀਗੀ। ਜੇ ਕੋਈ ਫ- ਪਰਿਵਾਰ ਫੈਮਿਲੀ ਨਾਲ ਆ ਰਿਹਾ ਹੈਗਾ, ਉਹੀ ਗੱਲ ਆ, ਕੋਈ ਕੱਲ੍ਹ ਨੂੰ ਛੇੜਖਾਨੀ ਹੁੰਦੀ ਆਪਣੀ ਧੀ ਭੈਣ ਹੁੰਦੀ ਯਾਰ, ਨਾਲ ਨੇਗੀਆਂ ਧੀਆਂ ਭੈਣਾਂ ਆਪਣੇ ਹੈ ਨਾ, ਅਤੇ ਉਹਨਾਂ ਨਾਲ ਵੀ ਫਿਰ ਉਹੀ ਗੱਲ ਹੈ, ਹਰੇਕ ਸਟੇਟ ਦਾ ਬੰਦਾ ਤੁਹਾਨੂੰ ਪਤਾ ਸਫ਼ਰ ਕਰਦਾ ਹੈਗਾ, ਕੱਲ੍ਹ ਨੂੰ ਛੇੜਖਾਨੀ ਹੁੰਦੀ ਹੈ, ਕੋਈ ਗਲਤ ਹੁੰਦਾ ਹੈਗਾ ਤਾਂ ਨੁਕਸਾਨ ਆਪਦਾ ਹੁੰਦਾ ਚੀਜ਼ਾਂ ਦਾ ਹੈ ਨਾ। ਵੀ ਮੇਰਾ ਕਹਿਣ ਦਾ ਮਤਲਬ ਤੁਸੀਂ ਸਮਝ ਗਏ ਹੋਵੋਗੇ ਮੈਂ ਕੀ ਕਹਿ ਰਿਹਾ, ਕੀ ਨਹੀਂ ਕਹਿ ਰਿਹਾ ਹੈਗਾ।
ਵੀ ਜੇ ਕੋਈ ਧੀ ਭੈਣਾਂ ਨਿਕਲਣ ਸਫ਼ਰ ਹੈਗਾ ਆਪਣਾ ਬਾਹਰ ਤਾਂ ਉਹ ਨਾ ਜਮੇ ਨਾ ਕਰਿਓ, ਜੇ ਕੋਈ ਬਾਹਲਾ ਐਮਰਜੈਂਸੀ ਫਿਰ ਤਾਂ। ਆਹ ਟ੍ਰੇਨ ਹੁਣ ਆਈ ਇੱਕ, ਇਹ ਕਿੱਧਰੋਂ ਆਈ ਸਾਡਾ ਟ੍ਰੇਨ? ਇਹ ਟ੍ਰੇਨ ਕਿੱਧਰੋਂ ਆਈ ਹੈ?
ਬਠਿੰਡੇ ਵਾਲ। ਬੱਚੇ ਕਰਕੇ ਪਹਿਲਾਂ ਹੀ ਰੋਕ ਲਈ ਉਹਨੇ ਟ੍ਰੇਨ, ਬੱਚਾ ਭੱਜਿਆ ਜਾ ਰਿਹਾ ਸੀ ਅੱਗੇ।
ਇਹ ਫਿਰ ਵੀ ਟ੍ਰੇਨ ਨਹੀਂ ਹੈਗੀ, ਡੱਬਾ ਇਕੱਲਾ ਇਹ, ਇਕੱਲੇ ਇਕੱਲਾ ਇੰਜਨ ਜਾ ਰਿਹਾ ਹੈਗਾ। ਮੈਂ ਵੀ ਆਖਿਆ ਵੀ ਟ੍ਰੇਨਾਂ ਬਾਕੀ ਤਾਂ ਰੋਕ ਰੱਖਿਆ, ਇਹ ਇਕੱਲਾ ਇਕੱਲੀ ਕਿਵੇਂ ਜਾ ਰਹੀ ਹੈ? ਤੇ ਇਕੱਲਾ ਇੰਜਣ ਜਾ ਰਿਹਾ ਬਾਈ। ਯਾਰ ਤੁਹਾਡੀ ਕੀ ਰਾਏ ਹੈਗੀ ਵੀ ਇਹ ਸਹੀ ਹੋ ਰਿਹਾ ਹੈਗਾ? ਜਿੰਨਾ ਕੁ ਬਾਈ ਮੈਂ ਉਹ ਕਹਿੰਦਾ ਬਾਹਲਾ ਵਿਦਵਾਨ ਤਾਂ ਨਹੀਂ, ਪਰ ਜਿੰਨਾ ਕੁ ਅਕਲ ਹੈਗੀ ਹੈ ਯਾਰ, ਇਹ ਸਿਆਸਤਾਂ ਬਹੁਤ ਟਾਈਮ ਪਹਿਲਾਂ ਵੀ ਹੋਈਆਂ ਸੀਗੀਆਂ। ਮੇਨ Amritsar ਨੂੰ ਇੱਕ ਮੁੱਦਾ ਬਣਾਇਆ ਜਾ ਰਿਹਾ, ਮੈਨੂੰ ਲੱਗਦਾ Amritsar ਇੱਕ ਮੇਨ ਪੁਆਇੰਟ ਬਣਾਇਆ ਜਾ ਰਿਹਾ ਪੰਜਾਬ ਦਾ, ਜਿੱਥੇ ਕਿ ਜ਼ਿਆਦਾ ਕੁ ਸਿਸਟਮ ਕੀਤਾ ਯਾਰ, ਕੋਈ ਮੈਨੂੰ ਨਹੀਂ ਪਤਾ ਯਾਰ, ਜਿੰਨਾ ਕੁ ਮੇਰਾ ਲੱਗਿਆ ਹੈ ਨਾ ਵੀ ਰਾਜ ਰਾਜਨੀਤੀ ਦੇ ਹਿਸਾਬ ਨਾਲ ਤੁਸੀਂ ਸਮਝਦਾਰ ਹੋਵੋਗੇ ਵੀ ਮੇਨ ਗੋਲਡਨ ਟੈਂਪਲ, ਮੇ ਮੇਨ ਆਪਣਾ ਗੋਲਡਨ ਟੈਂਪਲ ਹੋ ਗਿਆ, ਕਈਆਂ ਦੀ ਅੱਖ ਹੈ ਉੱਥੇ,
ਨਿਸ਼ਾਨਾ ਬਣਾਉਂਦੇ ਆ ਬਈ।
ਮੇਨ ਨਿਸ਼ਾਨਾ ਉਹੀ ਗੱਲ ਹੈ, ਕਈਆਂ ਦੀ ਅੱਖ ਹੈਗੀ। ਗੱਲ ਉਹੀ ਗੱਲ ਆ, ਛੋਟਾ ਮੂੰਹ 'ਤੇ ਵੱਡੀ ਗੱਲ ਹੋ ਜਾਂਦੀ ਹੈਗੀ। ਪਹਿਲਾਂ ਵੀ ਬਹੁਤ ਕੁਛ ਹੋਇਆ ਹੈਗਾ ਸਿੱਖਾਂ ਨਾਲ ਅਤੇ ਹੁਣ ਦੁਬਾਰਾ ਫੇਰ ਪੰਜਾਬ ਨਾਲ ਕਿੰਨਾ ਕੁਛ ਹੋਇਆ ਹੈਗਾ। ਪੰਜਾਬ ਨੂੰ ਕਿੰਨੇ ਵਾਰ ਦੱਬਣ ਦੀ ਕੋਸ਼ਿਸ਼ ਕੀਤੀ ਹੈ, ਕਈ ਤਰੀਕੇ ਵਰਤੇ ਗਏ ਨੇ ਅਤੇ ਇਹ ਇੰਨਾ ਐਡਾ ਉਹ ਸਿਸਟਮ ਹੈ ਨਹੀਂ ਸੀਗਾ ਵੀ ਮੰਨ ਲਓ ਇਹਦੇ ਵਿੱਚ ਵਾਰ ਛਿੜੀ ਜਾਵੇ, ਐਡੀ ਗੱਲਬਾਤ ਹੈ ਨਹੀਂ ਸੀਗੀ ਜਿੱਡੀ ਇਹਨਾਂ ਨੇ ਬਣਾ ਲਈ ਹੁਣ। ਵੀ ਜਿਹੜੀਆਂ ਗੱਲਾਂ ਹੋਈਆਂ ਸੀ, ਪਹਿਲਗਾਮ ਅਟੈਕ ਹੋਇਆ ਸੀ, ਉਹ ਕਿਸੇ ਤਰੀਕੇ ਨਾਲ ਹੋਰ ਵੀ ਨਿਬੇੜਿਆ ਜਾ ਸਕਦਾ ਸੀਗਾ, ਜਿਨ੍ਹਾਂ ਨੇ ਕੀਤਾ ਸੀ ਉਹ ਨਿਬੇੜਿਆ ਜਾ ਸਕਦਾ ਸੀਗਾ, ਪਰ ਇਹਨਾਂ ਨੇ ਗੱਲ ਵਧਾ ਕੇ ਇੱਕ ਉਹੀ ਗੱਲ ਹੈਗੀ, ਇੱਕ ਨਿਊਜ਼ ਨੂੰ ਅੱਜ ਕੱਲ੍ਹ ਨਿਊਜ਼ ਵਾਲੇ ਵੱਧ ਚੜ੍ਹ ਕੇ ਗੱਲਾਂ ਕਹਿੰਦੇ ਨੇ ਹੈ ਨਾ, ਹੁੰਦਾ ਕੁਛ ਆ, ਕਹਿੰਦੇ ਕੁਛ ਨੇਗੇ।
ਛੋਟਾ ਮੂੰਹ ਵੱਡੀ ਗੱਲ ਆ, ਹਰੀ ਹਰ ਦਾ ਮੰਦਰ ਕਹਿੰਦੇ ਆ ਬਈ ਸਾਡਾ ਵੀ ਉਹ ਹਨਾ, ਸਾਰੀ ਸਾਜ਼ਿਸ਼ ਉੱਤੇ ਰਚਦੇ ਆ।
ਬਹੁਤ ਕੁਛ ਹੋ ਰਿਹਾ ਯਾਰ, ਸਿਸਟਮ ਹਿਸਾਬ 'ਚ ਬਾਹਰ ਹੈਗਾ। ਸ਼ੁਕਰ ਆ ਪਰਮਾਤਮਾ ਦਾ, ਪਹਿਲੀ ਦੇਖਣ ਲੱਗ ਗਿਆ, ਇਹ ਗੱਲ ਅੱਗੇ ਵੱਡਾ ਨੁਕਸਾਨ ਖਾਂਦੇ ਆ। ਧਿਆਨ ਨਾਲ ਰਹੋ ਜਿਹੜੇ ਵੀ ਹੈਗੇ ਮੇਰਾ ਭਰਾ ਆਪਣੇ Amritsar ਇਲਾਕੇ ਦੇ ਲਾਗੇ ਦੇ ਨੇਗੇ, ਉੱਥੇ ਧਿਆਨ ਨਾਲ ਰਹੋ ਆਪਦਾ। ਅਤੇ ਜੇ ਕੋਈ ਟਰੈਵਲ ਕਰਦਾ ਤਾਂ ਬੰਦ ਕਰ ਦਿਓ, ਕਿਉਂਕਿ ਮੰਨ ਲਓ ਸਾਰੇ ਤੁਹਾਨੂੰ ਪਤਾ Amritsar ਦੇ ਨੀਅਰ ਬਾਈ ਜਿਹੜੇ ਵੀ ਚੀਜ਼ਾਂ ਨੇ, ਵੱਡੇ ਵੱਡੇ ਹੋਟਲ ਜਾਂ ਮੰਨ ਲਓ ਆਪਣੇ ਕੋਈ ਵੱਡੇ ਥਾਵਾਂ ਨੇ, ਰੇਲਵੇ ਸਟੇਸ਼ਨ ਹੋ ਗਏ, ਬੱਸ ਸਟੈਂਡ ਚਲੋ ਖੁੱਲ੍ਹੇ ਹੀ ਨੇਗੇ, ਅਤੇ ਆਪਣੇ ਏਅਰਪੋਰਟ ਹੋ ਗਏ, ਸਾਰੇ ਬੰਦ ਕਰਤੇ ਹੈ ਨਾ। ਚਲੋ ਉਹ ਤਾਂ ਜ਼ਰੂਰੀ ਵੀ ਹੈ, ਸੇਫਟੀ ਵੀ ਜ਼ਰੂਰੀ ਹੈਗੀ, ਪਰ ਉਹਦਾ ਫਿਰ ਵੀ ਦੇਖ ਕੇ ਯਾਰ ਪੁਲਿਸ ਗਸ਼ਤ ਕਰਦੀ ਫਿਰਦੀ ਆ, ਮੰਨ ਲਓ ਵੀ ਕਈ ਵਾਰ ਸਿਸਟਮ ਹੋ ਜਾਂਦਾ ਗਾ ਹੈ ਨਾ। ਅਤੇ ਅੱਧੇ ਮੰਨ ਲਓ ਪਹਿਲਾਂ ਦੋ ਜਿਪਸੀਆਂ ਬਾਹਰ ਸੀਗੀਆਂ ਪੁਲਿਸ ਵਾਲਿਆਂ ਦੀਆਂ, ਕਹਿ ਕੇ ਗਈਆਂ ਨੇ ਮੰਨ ਲਓ ਵੀ ਲਾਈਟ ਲੂਈਟ ਨਹੀਂ ਲਾਉਣੀ ਹੈਗੀ, ਚੱਲ ਹੁਣ ਤਾਂ ਇਹਨਾਂ ਨੇ ਆਪ ਛੱਡਤੀ, ਦੋ ਘੰਟੇ ਹੋ ਗਏ ਪੂਰੇ। ਅਤੇ ਪਤਾ ਨਹੀਂ ਚੀਜ਼ਾਂ ਕਿੰਨੀਆਂ ਜਾ ਕੇ ਅੱਗੇ ਵਧ ਜਾਣ। ਤਾਂ ਤਾਂ ਪਹਿਲਾਂ ਹੀ ਧਿਆਨ ਨਾਲ ਰਹੋ। ਜੇ ਮੰਨ ਲਓ ਘਰ ਦਾ ਕੋਈ ਸਿਸਟਮ ਆ ਜਾਂਦਾ, ਲੋਕਡਾਊਨ ਤੱਕ ਵੀ ਗੱਲ ਪਹੁੰਚ ਸਕਦੀ ਹੈ ਯਾਰ। ਪਿਛਲੀ ਵਾਰ ਵੀ ਲੋਕਡਾਊਨ 'ਚ ਬਹੁਤ ਬੁਰਾ ਹਾਲ ਹੋਇਆ ਹੈ ਨਾ। ਵੀ ਆਪਦਾ ਸੌਦਾ ਪੱਤਾ ਜਿਹੜਾ ਵੀ ਹੈਗਾ ਗਾ ਉਹਦਾ ਪਹਿਲਾਂ ਲਿਆ ਕੇ ਧਰ ਲਿਓ ਭਰਾਵੋ, ਕੁਝ ਨਹੀਂ ਪਤਾ ਹਾਲਾਤ ਇਹ ਤੋਂ ਵਿਗੜ ਸਕਦੇ, ਜਿਹੜੇ ਹਿਸਾਬ ਨਾਲ ਦੇਖੀਏ ਨਾ ਸਿਸਟਮ।
ਰਾਜਨੀਤੀਆਂ ਬਹੁਤ ਡੂੰਘੀਆਂ ਜਾ ਰਹੀਆਂ ਨੇਗੀਆਂ। ਪੰਜਾਬ ਫੇਰ ਇੱਕ ਨਿਸ਼ਾਨਾ ਬਣਾਇਆ ਜਾ ਰਿਹਾ ਹੈਗਾ। ਲਹਿੰਦਾ ਹੋਵੇ ਜਾਂ ਚੜ੍ਹਦਾ ਹੋਵੇ, ਨਿਸ਼ਾਨੇ ਪੰਜਾਬ 'ਤੇ ਹੀ ਨੇ। ਫੇਰ ਜੇ ਕੋਈ ਹਥਿਆਰ ਹੈਗਾ ਤਾਂ ਆਪਦੇ ਘਰੇ ਰੱਖੋ, ਜ਼ਰੂਰੀ ਹੈਗਾ, ਕਿਉਂਕਿ ਸਮਾਂ ਹੀ ਇਹੋ ਜਿਹਾ ਹੋ ਰਿਹਾ, ਕੀ ਪਤਾ ਗੱਲ ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਪਹੁੰਚ ਜੇ। ਕੋਈ ਉਮੀਦ ਹੈ ਨਹੀਂ ਸੀਗੀ ਇੰਨੇ ਸਾਲਾਂ ਬਾਅਦ ਵੀ ਵਾਰ ਜਾਂ ਮੰਨ ਲਓ ਇਹੋ ਜਿਹਾ ਮਾਹੌਲ ਬਣ ਜੂ, ਜੰਗ ਦਾ ਮਾਹੌਲ ਬਣ ਜੂ, ਉਮੀਦ ਹੈ ਨਹੀਂ ਸੀ ਚੀਜ਼ਾਂ ਦੀ। ਇਸ ਲੈਵਲ 'ਤੇ ਬਹੁਤ ਟਾਈਮ ਪਹਿਲਾਂ ਹੀ ਹੋਈਆਂ ਸੀ ਗੱਲਾਂ, ਦੁਬਾਰਾ ਤੋਂ ਉਹੀ ਮਾਹੌਲ ਬਣ ਰਿਹਾ ਹੈਗਾ। ਅਤੇ ਮੇਨ ਉਹੀ ਗੱਲ ਹੈਗੀ, ਵਿੱਚ ਫੇਰ ਪੰਜਾਬ ਹੈਗਾ। ਅਤੇ ਮੇਰਾ ਬਈ ਪੰਜਾਬੀਆਂ ਨੂੰ ਇੱਕ ਹੀ ਸੁਨੇਹਾ ਹੈਗਾ ਵੀ ਦੇਖੋ ਸਿਸਟਮ ਯਾਰ, ਲਹਿੰਦਾ ਪੰਜਾਬ ਬੇਸ਼ੱਕ ਚੜ੍ਹਦਾ ਪੰਜਾਬ ਹੈਗਾ, ਘਾਟੇ ਪੰਜਾਬ ਨੂੰ ਹੀ ਪੈ ਰਹੇ ਨੇਗੇ। ਜਿਨ੍ਹਾਂ ਨੇ ਰਾਜਨੀਤੀਆਂ ਘੋਟਣੀਆਂ ਸੀ ਉਹ ਘੋਟ ਕੇ ਕੰਮ ਕਰਾਈ ਜਾਂਦੇ ਨੇਗੇ, ਗੱਲ ਵਧਾਈ ਜਾਂਦੇ ਨੇਗੇ। ਜਿੱਥੋਂ ਤੱਕ ਮੇਰਾ ਆਈਡੀਆ, ਦੋ ਤਿੰਨ ਦਿਨਾਂ ਤੱਕ ਨੈੱਟ ਵੀ ਬੰਦ ਕਰ ਦੇਣਗੇ। ਜੋ ਪਿਛਲੇ ਲੋਕਡਾਊਨ 'ਚ ਹੋਇਆ ਸੀਗਾ, ਕਈ ਚੀਜ਼ਾਂ 'ਚ ਨੈੱਟ ਬੰਦ ਕਰਤੇ ਸੀਗੇ, ਚੀਜ਼ਾਂ ਹੀ ਹੋਣਗੀਆਂ, ਕਿਉਂਕਿ ਮੰਨ ਲਓ ਉੱਥੇ ਆਇਆ ਨਾ ਫਿਰ ਮੇਨ ਗੱਲਾਂ ਨਹੀਂ ਪਹੁੰਚਣੀਆਂ, ਮੌਕੇ ਦੀ ਵਾਰਦਾਤਾਂ ਲੋਕਾਂ ਨੂੰ ਨਹੀਂ ਪਤਾ ਲੱਗਣੀਆਂ, ਫਿਰ ਉਹਲੇ ਰੱਖੇ ਜਾਣਗੇ ਜਿਵੇਂ ਪਹਿਲਾਂ ਰੱਖੇ ਗਏ ਸੀ ਲੋਕਡਾਊਨ 'ਚ, ਕਿੰਨੇ ਪੈਸੇ ਖਾ ਗਏ ਸੀ, ਸੌ ਸਿਸਟਮ ਸੌ ਘੁਟਾਲੇ ਹੋਏ ਨੇ ਨੋਟਬੰਦੀ 'ਚ, ਕਿੰਨਾ ਕੁਛ ਹੋ ਗਿਆ, ਬਹੁਤ ਕੁਛ ਆ। ਉਹੀ ਗੱਲ ਹੈ, ਆਪਣੀ ਸੋਚ ਤੋਂ ਪਰਾਂ ਦੀਆਂ ਗੱਲਾਂ ਜਿਹੜੀਆਂ ਕਰਕੇ ਬਹਿੰਦੇ ਨੇ, ਆਪਣਾ ਏਸੀ ਰੂਮ 'ਚ ਜਾ ਕੇ ਬਹਿ ਕੇ ਗੱਲਾਂ ਕਰਦੇ ਨੇ, ਆਪਣੀ ਸੋਚ ਤੋਂ ਪਰਾਂ ਦੀਆਂ ਨੇ। ਅਤੇ ਮੇਰਾ ਭਰਾ ਬਸ ਮੇਰੀ ਇਹੀ ਸੁਨੇਹਾ ਹੈਗਾ, ਜੇ ਕੋਈ ਟਰੈਵਲ ਕਰ ਰਿਹਾ Amritsar ਦੇ ਲਾਗੇ ਤਾਗੇ ਨਾ ਕਰੋ, ਜੇ ਰਾਤ ਦਾ ਟਰੈਵਲ ਜਮੀ ਨਾ ਕਰੋ, ਦਿਨ ਦਾ ਕੋਈ ਚੱਕਰ ਨਹੀਂ, ਸਿਸਟਮ ਦੇਖੋ, ਬਚਾਓ ਟਾਈਮ, ਬਚਾਓ ਆਪਦਾ ਇੱਕ ਵਾਰ, ਅਤੇ ਜਿਉਂਦੇ ਵਸਦੇ ਰਹੋ ਮੇਰਾ ਭਰਾ। ਪਰਮਾਤਮਾ ਕਰੇ ਵੀ ਇਹ ਚੀਜ਼ ਅੱਗੇ ਨਾ ਹੀ ਵਧੇ, ਕਿਉਂਕਿ ਘਾਟਾ ਦੋਹਾਂ ਪਾਸੇ ਹੋਣਾ, ਬੇਸ਼ੱਕ ਲਹਿੰਦਾ ਪੰਜਾਬ ਬੇਸ਼ੱਕ ਚੜ੍ਹਦਾ ਪੰਜਾਬ, ਘਾਟਾ ਪੰਜਾਬ ਨੂੰ ਹੀ ਹੋਣਾ ਗਾ, ਪੰਜਾਬੀਆਂ ਨੂੰ ਹੀ ਘਾਟਾ ਹੋਣਾ। ਅਤੇ ਜਿਨ੍ਹਾਂ ਨੇ ਫਾਇਦੇ ਲੈਣੇ ਨੇ ਉਹ ਉਹ ਇਹਨਾਂ 'ਚੋਂ ਲੈ ਜਾਣਗੇ। ਅਤੇ ਫਿਰ ਵੀ ਜਿਹੜੇ ਹਿਸਾਬ ਨਾਲ ਜੰਗ ਚੱਲ ਰਹੀ ਹੈ, ਬੰਬ ਬੁੰਬ ਡਿੱਗੀ ਜਾਂਦੇ ਨੇਗੇ ਆਪਦਾ, ਫਿਰ ਵੀ ਮੇਰਾ ਭਰਾ ਘਰੇ ਆਸੇ ਪਾਸੇ ਲਾਈਟਾਂ ਲੂਈਟਾਂ ਬੰਦ ਹੋ, ਜਿਸ ਟਾਈਮ ਤੁਹਾਨੂੰ ਲੱਗਦਾ ਜੰਗ ਦਾ ਮਾਹੌਲ ਹੈਗਾ, ਜਿਸ ਟਾਈਮ ਤੁਹਾਨੂੰ ਲੱਗਦਾ ਵੀ ਮੰਨ ਲਓ ਮਾਹੌਲ ਗਰਮ ਹੈਗਾ, ਲਾਈਟਾਂ ਬੰਦ ਰੱਖੋ, ਆਪਦਾ ਬਚਾਅ ਰੱਖੋ। ਜੇ ਅੱਗੇ ਦਾ ਹੋਇਆ ਤੁਹਾਨੂੰ ਮਾੜਾ ਮੋਟਾ ਵਿਊ ਦਿਖਾ ਦਾਂਗੇ ਵੀ ਅੱਗੇ ਕਿੰਨਾ ਕਿਹੜੇ ਹਿਸਾਬ ਨਾਲ। ਆਹ ਦੇਖੋ, ਆਹ ਹਾਲ ਹੈ ਮੇਰਾ ਭਰਾ। ਜੇ ਕੋਈ ਟ੍ਰੇਨਾਂ 'ਤੇ ਟਰੈਵਲ ਕਰ ਰਿਹਾ ਤਾਂ ਨਾ ਹੀ ਕਰੋ, ਰਾਤ ਨੂੰ ਨਾ ਹੀ ਨਿਕਲੋ ਯਾਰ, ਖੱਜਲ ਹੋਣ ਵਾਲਾ ਕੰਮ ਆ ਹਨਾ। ਐਂ ਕਿੱਥੇ ਕੀ ਹੋ ਜੇ ਤੇ ਕਿਹੜੀ ਕਿਹੜੀ ਮੁਸ਼ਕਿਲ ਅੱਗੋਂ ਲੰਘਣਾ ਪੈ ਜੇ। ਵੀ ਹੋਰ ਗੱਲਾਂ ਸਾਂਝੀਆਂ ਕਰਨ ਹੋਈਆਂ ਹੋਈਆਂ ਤਾਂ ਅੱਗੇ ਆਪਾਂ ਹੁਣ YouTube 'ਤੇ ਕਰਦੇ ਰਹਾਂਗੇ। ਆਹ ਦੇਖੋ ਬਾਬੇ, ਉਹ ਰਾਸਤੇ 'ਚ ਟ੍ਰੇਨ ਚੜ੍ਹ ਕੇ ਪਤਾ ਲੱਗ ਰਿਹਾ ਅੱਗੇ ਦੇਖੋ।
ਆਹ ਲਾਈਵ ਫੋਟੋ ਨੇ ਬਾਬਾ, ਲਾਈਵ ਫੋਟੋ। ਮੰਨ ਲਓ ਕਿਹੜਾ ਸਾਡਾ ਸ਼ਹਿਰ ਕਿਹੜਾ ਇਹ?
ਜਲੰਧਰ ਸ਼ਹਿਰ ਕ੍ਰਾਸ ਕਰਕੇ।
ਜਲੰਧਰ ਸ਼ਹਿਰ ਕ੍ਰੋਸ ਕਰਕੇ ਤੁਹਾਨੂੰ ਦਿਖਾਈਆਂ ਜੇ ਫੋਟੋਆਂ। ਆਹ ਵੀ ਅੱਗ ਲੱਗੀ ਪਈ ਹੈਗੀ। ਐਦਾਂ ਦਾ ਸਿਸਟਮ ਹੋ ਰਿਹਾ ਮੇਰਾ ਭਰਾ। ਫਿਰ ਬਚ ਕੇ ਮਾੜਾ ਜਿਹਾ, ਜਿੱਥੇ ਤੁਹਾਨੂੰ ਚੀਜ਼ਾਂ ਦੇਖ ਮੈਨੂੰ ਦਿਖ ਰਹੀਆਂ ਨੇ, ਮੈਂ ਦਿਖਾ ਰਿਹਾ ਹੈਗਾ ਵੀ ਤੁਸੀਂ ਸਾਵਧਾਨ ਰਹੋ, ਕੋਈ ਗੱਲ ਪੰਜਾਬ ਦੀ ਹੈ ਮੇਰਾ ਭਰਾ, ਕਿਤੇ ਵੀ ਕੁਝ ਵੀ ਹੋ ਸਕਦਾ ਹੈਗਾ। ਸਿਆਸਤਾਂ ਨੇ ਫਿਰ ਬਾਅਦ ਚੋਂ ਉਹੀ ਗੱਲ ਆਪ ਡੇ ਕੇ ਬੰਬ ਪਾਕਿਸਤਾਨ ਦਾ ਨਾਮ ਵੀ ਲਾ ਦੇਣਗੇ। ਆਹ ਸਿਸਟਮ ਵੀ ਤੁਹਾਨੂੰ ਪਤਾ ਹੀ ਹੈ। ਬਾਕੀ ਤੁਹਾਨੂੰ ਡੇ ਬਾਈ ਡੇ ਤੁਹਾਨੂੰ ਚੀਜ਼ਾਂ ਦਿਖਾਉਂਦਾ ਰਹੂੰਗਾ। ਅੰਮ੍ਰਿਤਸਰੀ ਹਾਂ ਮੈਂ, ਕੋਈ ਚੱਕਰ ਨਹੀਂਗਾ। ਆਹ ਬਲੌਗ ਤੋਂ ਬਾਅਦ ਇੱਕ ਬਲੌਗ ਹੋਰ ਪਾਉਂਗਾ ਵੀ Amritsar ਸਥਿਤੀ ਕੀ ਬਣ ਰਹੀ ਹੈ, ਜ਼ਰੂਰ ਚੈੱਕ ਕਰਿਓ।